ਓਏ ਅਸੀਂ ਸ਼ੌਂਕ ਦੇ ਕਬੂਤਰ ਉਡਾਉਣੇ ਬੱਲੀਏ ਨੀ ਅਸੀਂ ਸ਼ੌਂਕ ਦੇ। ਸਤਿ ਸ੍ਰੀ ਅਕਾਲ ਵੀ ਮਿੱਤਰੋ, ਤੁਹਾਡਾ ਮੈਂ ਆਪਣਾ ਭਰਾ ਡਾਕਟਰ ਹਲਵਾਰਾ। ਬਾਈ ਜੀ 20 ਤਰੀਕ 7ਵਾਂ ਮਹੀਨਾ 2024, ਬਾਈ ਜੀ ਆਪਣਾ ਭਰਾ ਜੱਗਾ ਰਾਮਾ ਆਪਦੇ ਪੈਲਸ ਦੇ ਵਿੱਚ ਇਕੱਠ ਕਰ ਰਿਹਾ, ਠੀਕ ਹੈ ਜੀ। ਮੋਗੇ ਰੋਡ ਤੇ ਹੈ ਜੀ ਰਾਮਾ, ਤੇ ਬਾਈ ਆਪਣਾ ਜੱਗਾ ਉੱਥੇ ਕਬੂਤਰਬਾਜ਼ੀ ਦੇ ਮੁਤਲਕ ਇਕੱਠ ਕਰ ਰਿਹਾ ਵਾ। ਉਹਦੇ ਵਿੱਚ ਕਬੂਤਰਬਾਜ਼ੀਆਂ ਦੇ ਭਰਾ ਆਪਦੀ ਆਪਦੀ ਜੋ ਵੀ ਕੋਈ ਗੱਲ ਸ਼ੇਅਰ ਕਰਨੀ ਚਾਹੁੰਦੇ ਨੇ, ਠੀਕ ਹੈ ਜੀ, ਤੇ ਉਹ ਆਪਦੀ ਸ਼ੇਅਰ ਕਰਿਓ ਤੇ ਆਪਦੇ ਵਿਚਾਰ ਸੁਣਾਇਓ। ਤੇ ਜੋ ਵੀ ਕਬੂਤਰਬਾਜ਼ੀ ਨੂੰ ਪਿਆਰ ਕਰਦਾ ਬਾਈ ਜੀ, ਇਹ ਵੀਡੀਓ ਸ਼ੇਅਰ ਕਰਿਓ। ਤੇ ਜਿਹੜਾ ਭਰਾ ਵੀਡੀਓ ਆਪਣੀ ਸ਼ੇਅਰ ਕਰੂਗਾ ਬਾਈ ਜੀ, ਉਹਨਾਂ ਨੂੰ ਦਵਾਈ ਦੀ ਕਿੱਟ ਜੱਗੇ ਬਾਈ ਦੇ ਪਿੰਡ ਤੁਹਾਨੂੰ ਦਵਾਈ ਇੱਕ ਵਧੀਆ ਗਿਫਟ ਕਰਾਂਗੇ ਜਿਹਦੇ ਨਾਲ ਤੁਹਾਡੇ ਕਬੂਤਰ ਤੰਦਰੁਸਤ ਰਹਿਣਗੇ। ਇਹ ਨੇ ਬਾਈ। ਹਾਏ, ਸਤਿ ਸ੍ਰੀ ਅਕਾਲ ਜੀ।